ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਾਰਿਆਂ ਤੋਂ ਪਹਿਲਾਂ ਬਾਬੇ ਨਾਨਕ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਅੱਜ ਬਾਬੇ ਨਾਨਕ ਦਾ ਜਨਮ ਦਿਨ ਸੀ, ਮੈਂ ਕਿਹਾ ਚਲੋ ਖੇਤ ਵੀ ਦੀਵੇ ਲਾ ਕੇ ਆਈਏ। ਬਾਬੇ ਨਾਨਕ ਨੇ ਬਹੁਤ ਚਿਰ, ਚੌਦਾਂ ਸਾਲ ਮੇਰੇ ਹਿਸਾਬ 'ਚ, ਜੇ ਮੈਂ ਗਲਤ ਨਾ ਹੋਵਾਂ ਤਾਂ, ਖੇਤੀ ਕਰੀ ਹੈ ਸੁਲਤਾਨਪੁਰ ਲੋਧੀ, ਉੱਥੇ ਗਲਤ ਕਹਿ ਤਾ, ਆਪਣੇ ਡੇਰਾ ਬਾਬਾ ਨਾਨਕ, ਉੱਥੇ ਖੇਤੀ ਕਰੀ ਹੈ ਜੀ। ਉਦੋਂ ਉਹਨਾਂ ਨੇ ਕਿਹਾ ਸੀ ਵੀ ਉੱਤਮ ਖੇਤੀ ਹੈਗੀ ਸਭ ਤੋਂ। ਅਤੇ ਇਸੇ ਗੱਲ ਨੂੰ ਆਪਾਂ ਮੁੱਦੇ ਨਜ਼ਰ ਰੱਖਦੇ ਹੋਏ ਆਪਾਂ ਬਾਬੇ ਨਾਨਕ ਦੇ ਜਨਮ ਦਿਨ ਦੇ ਲਈ ਅੱਜ ਖੇਤ ਦੀਪਮਾਲਾ ਵੀ ਜਲਾਈ ਆ ਅਤੇ ਦੀਵੇ ਵੀ ਲਾਏ ਹੈਗੇ। ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਜ਼ਰੂਰ ਲਾਓ ਯਾਰ, ਬਾਬੇ ਨਾਨਕ ਵਾਲੀ ਖੇਤੀ ਆ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਗਾ ਵੀ ਆਪਣੀ ਤਾਂ ਇਹਦੇ ਸਹਾਰੇ ਚੱਲਦੀ ਆ, ਬਾਬੇ ਨਾਨਕ ਦੇ ਸਹਾਰੇ, ਕਿਸੇ ਸਰਕਾਰਾਂ ਦੇ ਸਹਾਰੇ ਨਹੀਂ ਚੱਲਦੀ, ਕਾਹਦੇ ਸਹਾਰੇ ਨਹੀਂ ਚੱਲਦੀ। ਅਤੇ ਅਸੀਂ ਤਾਂ ਅੱਜ ਖੇਤ ਦੀਵੇ ਲਾਏ ਹੈਗੇ। ਥੋੜ੍ਹੇ ਲੋਕ ਲਾਉਂਦੇ ਆ, ਖੈਰ ਲਾਉਂਦੇ ਹੈਗੇ, ਵਧੀਆ ਗੱਲ ਆ, ਲਾਉਣੇ ਚਾਹੀਦੇ ਹੈਗੇ। ਸਰ੍ਹੋਂ ਦੇ ਤੇਲ 'ਤੇ ਲਾਏ ਆ ਅਸੀਂ ਅਤੇ ਆਪੋ ਆਪਦੀ ਸਰਧਾ, ਬਾਕੀ ਕਿਸੇ ਨਾਲ ਧੱਕਾ ਕੋਈ ਨਹੀਂ। ਜੇ ਕਿਸੇ ਦੀ ਸਰਧਾ ਹੈਗੀ ਤਾਂ ਲਾ ਲਓ, ਜੇ ਕਿਸੇ ਦੀ ਨਹੀਂ ਹੈਗੀ ਤਾਂ ਵੀ ਕੋਈ ਚੱਕਰ ਨਹੀਂ। ਅਤੇ ਬਾਬਾ ਨਾਨਕ ਸਭ ਤੋਂ ਵੱਡਾ ਵਿਗਿਆਨੀ ਹੋਇਆ, ਉਹਨਾਂ ਨੇ ਕਿਹਾ ਹੈਗਾ ਵੀ ਉਹਨਾਂ ਨੇ ਧਰਤੀ ਦੀ ਖੋਜ ਕਰੀ ਆ ਵੀ ਹੋਰ ਪਰੇ ਹੋਰ ਹੋਰ, ਅਤੇ ਉਹਨਾਂ ਨੇ ਪਾਣੀ ਦਾ ਇਹ ਦੱਸਿਆ ਵੀ ਪਾਵਨ ਪਿਤਾ ਪਾਣੀ ਗੁਰੂ। ਅਤੇ ਅਸੀਂ ਤਾਂ ਫਿਰ ਖੇਤ ਦੀਵੇ ਲਾਉਣ ਆਏ ਸੀਗੇ ਅਤੇ ਮੈਂ ਕਿਹਾ ਚਲੋ ਨਾਲੇ ਤਾਂ ਬਾਬੇ ਨਾਨਕ ਦਾ ਜਨਮ ਦਿਨ ਬਣ ਜੂਗਾ ਅਤੇ ਨਾਲੇ ਦੀਵੇ ਲਾਵਾਂਗੇ। ਦੇਖ ਕਿੰਨਾ ਸੋਹਣਾ ਲੱਗਦਾ ਨਾ ਖੇਤ। ਅਤੇ ਬਾਈ ਤੁਹਾਨੂੰ ਸਾਰਿਆਂ ਨੂੰ ਬਾਬੇ ਨਾਨਕ ਦੀਆਂ ਲੱਖ ਲੱਖ ਵਧਾਈਆਂ ਬਾਈ, ਅਤੇ ਸਾਰੇ ਹੱਸਦੇ ਵੱਸਦੇ ਖੁਸ਼ੀ ਰਹੋ। ਆਪਣੇ ਵੀਡੀਓ ਦੇਖਣ ਵਾਲੇ ਜ਼ਰੂਰ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਚੈਨਲ ਨੂੰ ਫੋਲੋ ਕਰ ਲਓ ਜੀ। ਧੰਨਵਾਦ ਜੀ।